ਹੈਲੋ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ INTEXT expo ਦੇ ਵਿੱਚ ਜੋ ਐਗਜੀਬਿਸ਼ਨ ਲੱਗੀ ਹੈ, ਉਸ ਦੇ ਵਿੱਚ ਜੋ ਘਰਾਂ ਵਿੱਚ ਵਰਤਣ ਵਾਲਾ ਸਾਡੇ ਲੋੜਵੰਦ ਸਮਾਨ ਹੁੰਦਾ ਹੈ, ਉਸ ਦੇ ਬਾਰੇ ਸਾਨੂੰ ਬਹੁਤ ਸਾਰੀ ਜਾਣਕਾਰੀ ਇਸ expo ਵਿੱਚ ਮਿਲਦੀ ਹੈ। ਚਲੋ ਫਿਰ ਇੱਥੇ ਹਾਲ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਅਤੇ ਜਾਣਕਾਰੀ ਲੈਂਦੇ ਹਾਂ ਇਹਨਾਂ ਤੋਂ।
ਫੈਕਟਰੀ ਪਲੱਸ ਫੈਕਟਰੀ ਦਾ ਵੀ ਚੱਲੇਗਾ, ਪਲੱਸ ਸਿਮ ਨਾਲ ਵੀ ਚੱਲੇਗਾ। ਚਾਹੇ ਤੁਸੀਂ ਫੈਕਟਰੀ ਨੂੰ ਕਵਰ ਕਰ ਲਓ, ਚਾਹੇ ਤੁਸੀਂ ਸ਼ਾਪ ਨੂੰ ਕਵਰ ਕਰ ਲਓ, ਚਾਹੇ ਤੁਸੀਂ ਘਰ ਨੂੰ ਕਵਰ ਕਰ ਲਓ, ਇਹ ਹਰ ਜਗ੍ਹਾ ਪੈਨਲ ਲੱਗੇਗਾ। ਇਸ ਪੈਨਲ ਦੇ ਨਾਲ 99 ਸੈਂਸਰ ਵਾਇਰਲੈਸ ਅਟੈਚ ਹੋ ਜਾਂਦੇ। ਇਸ ਪੈਨਲ ਦੀ ਰੇਂਜ 150 ਫੁੱਟ ਹੈ। ਪੈਨਲ ਨੂੰ ਬਿਲਡਿੰਗ 'ਚ ਇੱਥੇ ਮਰਜ਼ੀ ਲਗਾ ਲਓ, ਇਹਨੇ 150 ਫੁੱਟ ਦਾ ਆਲ ਓਵਰ ਦਾ ਏਰੀਆ ਕਵਰ ਕਰ ਲੈਣਾ। ਇਹ ਇਲੈਕਟ੍ਰੀਸਿਟੀ ਨਾਲ ਲੱਗਾ ਰਹਿੰਦਾ। ਕੱਲ੍ਹ ਨੂੰ ਤੁਹਾਡੀ ਬਿਜਲੀ ਚੱਲ ਜਾਂਦੀ ਹੈ ਜਾਂ ਇਨਵਰਟਰ ਵੀ ਡੈਡ ਹੋ ਜਾਂਦਾ, ਫਿਰ ਵੀ ਇਹਦਾ 4 ਤੋਂ 6 ਫੁੱਟ ਆਪਣਾ ਬੈਟਰੀ ਬੈਕਅਪ ਹੈਗਾ। ਠੀਕ ਹੈ ਸਰ। ਅੱਗੇ ਫਿਰ ਇਹਦੇ ਨਾਲ ਲੱਗਦੇ ਸੈਂਸਰ, ਜਿੱਦਾਂ ਮੰਨ ਲਓ ਤੁਸੀਂ ਸ਼ਾਪ ਨੂੰ ਪ੍ਰੋਟੈਕਟ ਕਰਨਾ, ਫਸਟ ਸੈਂਸਰ ਲੱਗਦਾ ਹੁੰਦਾ ਜਿਹੜਾ ਸ਼ਟਰ ਵਾਲਾ, ਕਿ ਮੰਨ ਲਓ ਕੋਈ ਸ਼ਟਰ ਨੂੰ ਪੱਟਣ ਦੀ ਕੋਸ਼ਿਸ਼ ਕਰਦਾ ਉਸ ਟਾਈਮ ਦੇ ਵਿੱਚ ਜਿਸ ਟਾਈਮ 'ਚ ਤੁਸੀਂ ਇਹਨੂੰ ਐਕਟੀਵੇਟ ਕੀਤਾ ਹੈ। ਮਤਲਬ ਰਾਤ ਤੁਸੀਂ 8 ਵਜੇ ਦੁਕਾਨ ਬੰਦ ਕੀਤੀ, 9 ਵਜੇ ਸਿਸਟਮ ਐਕਟੀਵੇਟ ਹੋ ਗਿਆ, ਸਵੇਰੇ 10 ਵਜੇ ਦੁਕਾਨ ਖੋਲ੍ਹਦੇ, 8 ਵਜੇ ਸਿਸਟਮ ਡੀਐਕਟੀਵੇਟ ਹੋ ਗਿਆ। ਇਨ ਬਿਟਵੀਨ ਕੋਈ ਪੱਟੂਗਾ ਤੇ ਹੂਟਰ ਵੱਜੇਗਾ, ਤੁਹਾਡੇ ਫੋਨ ਤੇ ਅਲਾਰਮਿੰਗ ਐਂਡ ਕਾਲ ਆਏਗੀ। ਜਿਹਦੀ ਕਾਲ ਆ ਉਹ 5 ਨੰਬਰ ਤੇ ਜਾਏਗੀ 1 ਬਾਈ 1। ਜਿਹਦੀ ਅਲਾਰਮਿੰਗ ਉਹ ਜਿੰਨੇ ਵੀ ਮੰਨ ਲਓ ਤੁਸੀਂ ਸ਼ਟਰ ਤੋਂ ਬਾਅਦ ਕੋਈ ਐਂਟਰੀ ਡੋਰ ਵਾਲੀ ਕਵਰ ਕਰਨਾ ਚਾਹੁੰਦੇ ਹੋ, ਜਦੋਂ ਡੋਰ ਦਾ ਪੱਲਾ ਖੁੱਲ੍ਹਿਆ ਤੇ ਟੁੱਟਿਆ, ਉਦੋਂ ਹੂਟਰ ਵੱਜੇਗਾ, ਤੁਹਾਡੇ ਫੋਨ ਤੇ ਅਲਾਰਮਿੰਗ ਆਏਗੀ। ਘਰ 'ਚ ਚੋਰੀ ਤੋਂ ਬਚਣ ਵਾਸਤੇ, ਫੈਕਟਰੀ 'ਚ ਚੋਰੀ ਤੋਂ ਬਚਣ ਵਾਸਤੇ ਸੈਂਸਰ ਲੱਗੇ ਹੁੰਦੇ ਸਾਰੇ ਵਾਇਰਲੈਸ। ਅਗਰ ਕਿਸੇ ਦੀ ਅਨਆਥੋਰਾਈਜ਼ਡ ਐਂਟਰੀ ਹੁੰਦੀ, ਇਹਨਾਂ ਨੇ ਦੇਖ ਕੇ ਹੂਟਰ ਮਾਰ ਦੇਣਾ।
ਦੋਸਤੋ, ਇੱਥੇ ਕਾਫੀ ਡੈਕੋਰੇਟਡ ਲਾਈਟਾਂ ਸਾਨੂੰ ਦੇਖਣ ਨੂੰ ਮਿਲੀਆਂ, ਜੋ ਕਿ ਇਹ ਸਾਡੇ ਵਾਲ 'ਤੇ ਨੂੰ ਕਾਫੀ ਅਟਰੈਕਟਿਵ ਲੁੱਕ ਦਿੰਦੀਆਂ ਹਨ ਅਤੇ ਹੋਰ ਵੀ ਇਸ ਤੋਂ ਇਲਾਵਾ ਕਈ ਡੈਕੋਰੇਟਡ ਸਜਾਵਟ ਦਾ ਸਮਾਨ ਸਾਨੂੰ ਇੱਥੇ ਦੇਖਣ ਨੂੰ ਮਿਲਿਆ ਐਗਜੀਬਿਸ਼ਨ ਵਿੱਚ। ਦੋਸਤੋ, ਇਸ ਤੋਂ ਇਲਾਵਾ ਸਾਨੂੰ ਇੱਥੇ ਕਈ ਤਰ੍ਹਾਂ ਦੇ ਸਵਿੱਚ ਦੇਖਣ ਨੂੰ ਮਿਲੇ, ਜੋ ਕਿ ਜਿਵੇਂ ਕਈ ਸ਼ੌਂਕੀ ਕਸਟਮਰ ਹੁੰਦੇ ਹਨ ਜੋ ਕਿ ਟੱਚ ਸੁੱਚਾਂ 'ਤੇ ਵਾਈਫਾਈ ਜਾਂ ਮੋਬਾਇਲ ਆਪਰੇਟਿੰਗ ਦੇ ਥਰੂ ਆਪਣੇ ਘਰ ਨੂੰ ਆਪਰੇਟ ਕਰਨ ਦੇ ਸ਼ੌਂਕੀ ਹੁੰਦੇ ਹਨ, ਤਾਂ ਉਹ ਇੱਥੇ ਸਾਨੂੰ ABP company ਦੇ ਪ੍ਰੋਡਕਟ ਦੇਖਣ ਨੂੰ ਮਿਲੇ, ਜੋ ਕਿ ਟੱਚ ਸੁੱਚਾਂ 'ਤੇ ਵਾਈਫਾਈ ਦੇ ਨਾਲ ਕੰਟਰੋਲ ਹੋਣ ਵਾਲੇ ਸਵਿੱਚ ਸਾਨੂੰ ਦੇਖਣ ਨੂੰ ਮਿਲੇ। ਅਤੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਪ੍ਰੋਡਕਟ ਹੋਰ ਵੀ ਸੀ, ਜੋ ਕਿ ਐਂਪਲੀਫਾਇਰ, ਜਿਵੇਂ ਕਿ ਕੋਠੀਆਂ ਵਿੱਚ ਥੀਏਟਰ ਰੂਮ ਬਣਾਉਣ ਦੇ ਕਈ ਕਸਟਮਰ ਚਾਹਵਾਨ ਹੁੰਦੇ ਹਨ ਅਤੇ ਇਹ ਬਾਈ ਹੋਣੀ ਉਹ ਥੀਏਟਰ ਰੂਮ ਦਾ ਵੀ ਕੰਮ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਨ।
हाईलाइट भी कर सकते हो, अगला रूम तो उसमें इसमें स्क्रीन भी दो लगेंगी, एक ही आउटडोर लगेगा, स्क्रीन दो ले सकते हैं। स्क्रीन दो ले तो अगर इस पर वाला तो मैं एक उधर की हाँ,
ਦੋਸਤੋ, ਵੁਡਨ ਦੇ ਕੰਮ ਕਰਨ ਵਾਲਿਆਂ ਲਈ ਇੱਕ ਇੱਥੇ ਨਵੀਂ ਮਸ਼ੀਨ ਸੀ, ਜੋ ਕਿ ਅਸੀਂ ਅਕਸਰ ਦੇਖਿਆ ਹੋਵੇਗਾ ਕਿ ਜੋ ਰੈਡੀਮੇਡ ਫਰਨੀਚਰ ਹੁੰਦਾ ਉਸ ਦੀਆਂ ਕੋਰਾਂ ਵਿੱਚ PVC ਨਾਲ ਸੀਲਡ ਕੀਤਾ ਹੁੰਦਾ ਹੈ ਅਤੇ ਉਹ ਤਾਂ ਕਿ ਉਸਦਾ ਸਰਮਾਇਕਾ ਵਗੈਰਾ ਨਾ ਉਖੜ ਸਕੇ। ਇਸ ਮਸ਼ੀਨ ਰਾਹੀਂ ਸਾਡੇ ਜੋ ਰੈਡੀਮੇਡ ਫਰਨੀਚਰ, ਜਿਵੇਂ ਕਿ ਕੈਬਨ ਹੁੰਦੇ ਹਨ ਜਾਂ ਸਕੂਲਾਂ ਦੇ ਫਰਨੀਚਰ ਜਾਂ ਸਾਡੇ ਕਿਚਨ ਦੇ ਜੋ ਕੱਪਬੋਰਡ ਵਗੈਰਾ ਲੱਗਦੇ ਹਨ, ਉਸ ਦੀਆਂ ਕੋਰਾਂ ਨੂੰ ਅਸੀਂ PVC ਰਾਹੀਂ ਸੀਲਡ ਕਰ ਦਿੰਦੇ ਹਾਂ, ਤਾਂ ਇਸ ਮਸ਼ੀਨ ਰਾਹੀਂ ਇਸ ਦੀਆਂ ਕੋਰਾਂ ਨੂੰ ਵਧੀਆ ਫਿਨਿਸ਼ਿੰਗ ਮਿਲਦੀ ਹੈ। ਜੋ ਵੀ ਬਾਈ ਇਸ ਨੂੰ ਲੈਣ ਦੇ ਚਾਹਵਾਨ ਹਨ, ਇਹ ਤਕਰੀਬਨ ਮਸ਼ੀਨ 6.5 ਲੱਖ ਰੁਪਏ ਦੀ ਕੀਮਤ ਦੀ ਹੈ। ਦੋਸਤੋ, ਇੱਥੇ ਕਈ ਕਿਸਮ ਦੇ ਸਾਨੂੰ ਐਗਜ਼ਾਸਟ ਫੈਨ ਦੇਖਣ ਨੂੰ ਮਿਲੇ, ਜਿਸ ਤਰ੍ਹਾਂ ਹੁਣ ਕੋਠੀਆਂ ਵਿੱਚ ਅੱਜ ਕੱਲ੍ਹ ਸੀਲਿੰਗਾਂ ਵਿੱਚ ਐਗਜ਼ਾਸਟ ਫੈਨ ਲੱਗਦੇ ਹਨ, ਉਹ ਵੀ ਇੱਥੇ ਸਾਨੂੰ ਦੇਖਣ ਨੂੰ ਮਿਲੇ। ਅਤੇ ਇਸ ਤੋਂ ਇਲਾਵਾ ਜੋ ਸਾਡੇ ਡਾਊਨ ਸੀਲਿੰਗਾਂ ਵਿੱਚ ਸਾਡੇ ਅੱਜ ਕੱਲ੍ਹ ਫਰੈਸ਼ ਏਅਰ ਲਈ ਡਕਟਾਂ ਵਿੱਚ ਲੱਗਦੇ ਹਨ, ਉਹ ਵੀ ਸਾਨੂੰ ਇੱਥੇ ਕਈ ਤਰ੍ਹਾਂ ਦੇ ਐਗਜ਼ਾਸਟ ਫੈਨ ਅਤੇ ਫਰੈਸ਼ ਏਅਰ ਲਈ ਜੋ ਪੰਪ ਲੱਗਦੇ ਹਨ, ਉਹ ਸਾਨੂੰ ਦੇਖਣ ਨੂੰ ਮਿਲੇ। ਅਤੇ ਡੈਕੋਰੇਟਡ ਆਈਟਮਾਂ ਵੀ ਸਾਨੂੰ ਇੱਥੇ ਕਾਫੀ ਦੇਖਣ ਨੂੰ ਮਿਲੀਆਂ, ਜੋ ਕਿ ਅਸੀਂ ਲੋਬੀ ਜਾਂ ਹੋਲਾਂ ਵਿੱਚ ਰੱਖ ਸਕੀਏ, ਤਾਂ ਜੋ ਕਿ ਨਾਈਟ ਵਿੱਚ ਕਾਫੀ ਸਾਨੂੰ ਵਧੀਆ ਲੁੱਕ ਦਿੰਦੀਆਂ ਹਨ। ਦੋਸਤੋ, ਇੱਥੇ ਇੱਕ ਚਿੱਲਰ ਪਲਾਂਟਾਂ ਵਿੱਚ ਕੰਮ ਕਰ ਚੁੱਕੀ ਕੰਪਨੀ ਹੁਣ ਨਵੇਂ AC air conditioning line ਦੇ ਵਿੱਚ ਉਤਰ ਕੇ ਆਈ ਹੈ ਅਤੇ ਇਹ ਮਾਈਡੀਆ ਅਤੇ ਕੈਰੀਅਰ ਨਾਲ ਪਹਿਲਾਂ ਕੰਮ ਕਰ ਚੁੱਕੀ ਹੈ ਅਤੇ ਇੱਥੇ ਨਵੇਂ ਏਸੀ ਇਹਨਾਂ ਦੇ ਦੇਖਣ ਨੂੰ ਮਿਲੇ ਅਤੇ ਇਹਨਾਂ ਬਾਰੇ ਜਾਣਕਾਰੀ ਲਵਾਂਗੇ।
ਚਿੱਲਰ ਬਹੁਤ ਚੱਲਦੇ ਨੇ ਇਹਨਾਂ ਦੇ। ਆਪਣੇ ਪੀਜੀਆਈ ਚੰਡੀਗੜ੍ਹ 5-500 ਟਨ ਦੇ ਚਿੱਲਰ ਲੱਗੇ ਹੋਏ ਨੇ 15 ਸਾਲ ਪਹਿਲੇ ਡੀਬੀ ਦੇ। ਏਸੀ ਹੈਗਾ ਜੀ। ਆਹ ਕੈਸੇਟ ਆਪਾਂ ਲਾਏ ਹੋਏ ਆ, 3 ਟਨ ਦਾ ਆਊਟਡੋਰ ਹੈਗਾ ਜੀ। ਆਹ ਆਪਣਾ 4 ਟਨ ਦਾ ਆਊਟਡੋਰ ਹੈਗਾ ਜੀ।
ਹਾਂਜੀ।
ਤੇ ਇਹ ਕੈਸੇਟ ਆਪਣਾ 1.5 ਟਨ ਤੋਂ ਸਟਾਰਟ ਹੋ ਜਾਂਦੇ ਜੀ, 1.5 ਟਨ, 2 ਟਨ, 2.5, 3, 4।
ਹਾਂਜੀ।
ਫਿਕਸ ਫੀਟ ਵੀ ਹੈ, ਦੂਜਾ ਵੀ ਹੈ, ਇਨਵਰਟਰ ਵਾਲਾ ਵੀ ਹੈਗਾ, ਹੋਟ ਐਂਡ ਕੋਲਡ ਵੀ ਹੈਗਾ ਜੀ। ਇਹ ਜੀ ਆਪਣੇ ਟਾਵਰ ਲੱਗੇ ਹੋਏ ਨੇ, 2 ਟਨ, 3 ਟਨ, 4 ਟਨ, ਇੰਡੀਅਨ ਮੇਕ ਹੈਗੇ ਨੇ। 4 ਟਨ ਤੋਂ ਉੱਪਰ ਵੀ ਆਉਂਦਾ ਜੀ, 6.5 ਟਨ ਤੇ ਇੱਕ 8 ਟਨ ਉਹ ਆਉਂਦਾ ਜੀ, ਉਹ ਆਪਣਾ ਇੰਪੋਰਟਡ ਆਉਂਦਾ, ਉਹ ਬਾਹਰ ਦਾ ਮਲੇਸ਼ੀਆ ਦਾ ਮੇਕ ਹੈਗਾ ਜੀ। ਬਾਕੀ ਡਕਟੇਬਲ ਵੀ ਹੈ, ਛੱਡ ਕੇ ਬਾਕੀ ਸਭ ਕੁਝ।
ਦੋਸਤੋ, ਇੱਦਾਂ ਦੀਆਂ ਭੱਠੀਆਂ ਤੁਸੀਂ ਅਕਸਰ ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਵਗੈਰਾ ਦੇ ਰੀਲਾਂ 'ਤੇ ਦੇਖੀਆਂ ਹੋਣਗੀਆਂ ਅਤੇ ਇੱਥੇ ਸਾਨੂੰ ਦੇਖਣ ਨੂੰ ਮਿਲੀਆਂ। ਅਤੇ ਇਹ ਬਾਈ ਹੋਣੀ ਭੱਠੀਆਂ ਅਤੇ ਚੁੱਲ੍ਹੇ ਜਾਂ ਅਤੇ ਅੰਗੀਠੀਆਂ ਦਾ ਸਟਾਲ ਲਾਇਆ ਸੀ ਅਤੇ ਕਾਫੀ ਇਹਨਾਂ ਨੂੰ ਵਧੀਆ ਰਿਸਪੋਂਸ ਮਿਲਿਆ ਕਿ ਦਰਸ਼ਕ ਕਾਫੀ ਇਹਨਾਂ ਦੇ ਭੱਠੀਆਂ ਅਤੇ ਚੁੱਲ੍ਹਿਆਂ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਸੀ।
ਦੋਸਤੋ, ਇੱਥੇ ਕਾਫੀ 300 ਲੀਟਰ ਜਾਂ 500 ਲੀਟਰ ਵਾਲੇ ਸਾਨੂੰ ਗੀਜ਼ਰ ਵੀ ਦੇਖਣ ਨੂੰ ਮਿਲੇ ਅਤੇ ਇਹ ਗੀਜ਼ਰ ਅਕਸਰ ਇੱਕ ਆਊਟਡੋਰ ਆਪਰੇਟ ਹੁੰਦੇ ਹਨ, ਜਿਵੇਂ ਕਿ ਏਅਰ ਕੰਡੀਸ਼ਨਿੰਗ ਲਾਈਨ ਦੇ ਵਿੱਚ ਇੱਕ ਆਊਟਡੋਰ ਰਾਹੀਂ ਸਿਰਫ ਹੀਟ ਕੀਤਾ ਜਾਂਦਾ ਹੈ ਅਤੇ ਇਹ ਘੱਟ ਯੂਨਿਟ ਨਾਲ ਹੀ ਸਾਨੂੰ ਵੱਧ ਪਾਣੀ ਨੂੰ ਹੀਟ ਕਰਦੇ ਹਨ। ਦੋਸਤੋ, ਇਸ ਤੋਂ ਇਲਾਵਾ ਵੀ ਇੱਥੇ ਕਈ ਛੋਟੇ ਹੋਰ ਸਟਾਲ ਲੱਗੇ ਸੀ ਜਿਨ੍ਹਾਂ ਨੂੰ ਮੈਂ ਵੀਡੀਓ ਵਿੱਚ ਕਈਆਂ ਨੂੰ ਕਵਰ ਕੀਤਾ ਹੈ, ਕਈਆਂ ਨੂੰ ਮਿਸ ਵੀ ਕੀਤਾ ਹੈ। ਅਤੇ ਤੁਸੀਂ ਦੋਸਤੋ ਇਸ ਐਗਜੀਬਿਸ਼ਨਾਂ ਵਿੱਚ ਜ਼ਰੂਰ ਜਾਇਆ ਕਰੋ, ਤੁਹਾਨੂੰ ਇਸ ਐਗਜੀਬਿਸ਼ਨ ਵਿੱਚ ਕਾਫੀ ਜਾਣਕਾਰੀ ਲਈ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਅਤੇ ਇੱਕ ਝਲਕ ਮੈਂ ਤੁਹਾਨੂੰ ਫਟਾਫਟ ਇਸ ਐਗਜੀਬਿਸ਼ਨ ਦੇ ਕੁਝ ਸਟਾਲਾਂ ਦੀ ਨਜ਼ਰ ਮਰਾ ਦਿੰਦਾ ਅਤੇ ਇਸ ਤੋਂ ਇਲਾਵਾ ਮੈਂ ਜੋ ਇੱਕ ਹੋਰ ਵੀਡੀਓ ਹੋਰ ਕਵਰ ਕਰਾਂਗਾ ਅਤੇ ਜਿਸ ਵਿੱਚ ਥੋੜ੍ਹੇ ਜਿਹੇ ਹੋਰ ਸਟਾਲਾਂ ਦੀ ਨੂੰ ਕਵਰ ਕਰਾਂਗਾ। ਦੋਸਤੋ, ਤੁਹਾਨੂੰ ਇਸ ਵੀਡੀਓ ਕਿਸ ਤਰ੍ਹਾਂ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰਿਓ ਅਤੇ ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ। Thank you.
Machine ਆਤੀ ਹੈ, ਠੀਕ ਹੈ। 55,000 ਤੋਂ ਸ਼ੁਰੂ ਹੈ। ਅੱਛਾ, ਤੇ ਅੱਛਾ, ਬਿਜਲੀ ਦੀ ਕੰਜੰਪਸ਼ਨ ਕੀ ਹੈ ਜੀ?
ਸਰ, ਇਹਦੀ ਵੋਲਟੇਜ ਹੈਗੀ, ਤੁਹਾਨੂੰ ਦੱਸਦਾ ਇੱਕ ਮਿੰਟ।